ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਪ੍ਰਧਾਨ Harmeet Singh Kalka ਸਾਹਿਬ ਔਰ ਉਹਨਾਂ ਦੀ ਸਾਰੇ ਮੈਂਬਰਾਂ, ਮੈਂ ਤਹਿ ਦਿਲ ਤੋਂ ਇਸ ਗੱਲ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇਸ ਨਿਮਾਣੇ ਦੇ ਲਈ ਇੰਨੇ ਵੱਡੇ ਲਫ਼ਜ਼ ਬੋਲੇ, ਕਿਉਂਕਿ ਇਹ ਜਿਹੜੀ ਗਾਥਾ ਆ ਉਹ ਤੁਸੀਂ ਹੋ ਸਕਦਾ ਪਹਿਲੀ ਵਾਰੀ ਸਾਰਿਆਂ ਨੇ ਦੇਖੀ ਹੋਵੇ ਕਿ ਸਤਿਗੁਰ ਨੇ ਹੀ ਸਰਤਾਜ ਸੇ ਗਾਥਾ ਲਿਖਾਈ ਹੈ। ਔਰ ਮੇਰਾ ਮੁਝ ਮੇ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ ਦੇ ਵਾਕ ਤਹਿਤ ਮੈਨੂੰ ਇਹ ਲੱਗਦਾ ਕਿ ਜਦੋਂ ਸ਼ਾਇਰਾਂ ਨੂੰ ਕੋਈ ਆਮਦ ਹੁੰਦੀ ਆ ਤੇ ਉਹਦੇ ਉੱਤੇ ਗੁਰਪ੍ਰਸਾਦ ਤੋਂ ਇਲਾਵਾ ਜੇ ਕੋਈ ਹੋਰ ਦਾਅਵਾ ਕਰੇ ਤੇ ਮੇਰੇ ਖਿਆਲ ਉਹ ਬਹੁਤ ਗਲਤ ਗੱਲ ਹੋਏਗੀ। ਔਰ ਸਾਢੇ ਤਿੰਨ ਸੌ ਸਾਲਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸ਼ਤਾਬਦੀ ਦੇ ਜਿਹੜੇ ਮਨਾਏ ਜਾ ਰਹੇ ਆ, ਮੁ- ਮੁਕੰਮਲ ਜਹਾਨ ਦੇ ਵਿੱਚ ਮਨਾਏ ਜਾ ਰਹੇ ਆ, ਖਾਸ ਤੌਰ ਤੇ ਇਸ ਮੁਲਕ ਦੇ ਵਿੱਚ, ਅਹ, ਸਾਰੀਆਂ ਸਟੇਟਸ ਦੇ ਵਿੱਚ ਖਾਸ ਤੌਰ ਤੇ, ਔਰ ਮਹਾਰਾਸ਼ਟਰ ਤੋਂ ਲੈ ਕੇ ਅਸੀਂ ਪੰਜਾਬ, ਇੱਥੇ ਹਰਿਆਣਾ, ਜਿੰਨੀ ਨਾਰਦਰਨ ਪਾਰਟ ਜਿੱਥੇ ਅਸੀਂ ਜਾ ਸਕਦੇ ਹਾਂ। ਔਰ ਇਸ ਗੀਤ ਨੂੰ ਹਿੰਦੀ ਦੇ ਵਿੱਚ ਜਦੋਂ ਆਇਆ, ਜ਼ਾਹਿਰ ਜਿਹੀ ਗੱਲ ਹੈ ਕਿ ਮੈਂ ਪੰਜਾਬੀ ਜ਼ੁਬਾਨ ਦਾ ਨੁਮਾਇੰਦਾ, ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰ ਦੇ ਦੇ ਅੱਖਰ ਦੇ ਤਹਿਤ ਇਹ ਖਾਸ ਜਨਰਲੀ ਮੰਨਿਆ ਜਾਂਦਾ ਹੈ ਕਿ ਸਾਨੂੰ, ਕਿਉਂਕਿ ਗੁਰੂ ਮਹਾਰਾਜ ਦੀ ਗੁਰਮੁਖੀ ਸੋ ਇਹ ਜਿਹੜੀ ਜ਼ੁਬਾਨ ਹੈ ਬਣੀ ਹੈ, ਪਰ ਪਤਾ ਨਹੀਂ ਕਿਉਂ ਮੇਰੇ ਜ਼ਿਹਨ 'ਚ ਆਇਆ ਕਿ ਕਿ ਇਹ ਚੀਜ਼ ਜਿੱਥੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਹੋਈਆਂ, ਪਰ ਜਿਨ੍ਹਾਂ ਨੂੰ ਹਾਲੇ ਇਸ ਨਦਰ ਦੀ ਅਹਿਮੀਅਤ ਦਾ ਪਤਾ ਨਹੀਂ ਸੀ, ਉਹਨਾਂ ਦੀ ਜ਼ੁਬਾਨ 'ਚ ਬੋਲੀਏ ਤਾਂ ਮੇਰੇ ਖਿਆਲ 'ਚ ਇਸ ਤੋਂ ਜ਼ਿਆਦਾ ਬਿਹਤਰ ਹੋਏਗਾ। ਤੋ ਇਹ ਇਤਫਾਕ ਨਾਲ ਇਹ ਲਫ਼ਜ਼ ਮੈਨੂੰ ਹਿੰਦੀ ਵਿੱਚ ਹੀ ਔੜਨੇ ਸ਼ੁਰੂ ਹੋਏ, ਨਹੀਂ ਤਾਂ ਇਸ ਤੋਂ ਪਹਿਲਾਂ ਜਦੋਂ ਵੀ ਕੁਛ ਗਾਇਆ ਸੀ ਲਿਖ ਕੇ, ਚਾਹੇ ਉਹ ਸਰਦਾਰ ਜੀ ਸੀ ਜਾਂ ਕਿੰਨੇ ਵੀ ਇਤਿਹਾਸਕ ਜਾਂ ਧਾਰਮਿਕ ਗੀਤ ਹੋਣਗੇ, ਉਹ ਪੰਜਾਬੀ ਜ਼ੁਬਾਨ ਦੇ ਹੀ ਸੀਗੇ। ਅਸੀਂ ਅ, ਮਹਾਰਾਸ਼ਟਰ ਸਟੇਟ ਦੇ ਵਿੱਚ ਸੀਗੇ ਤੇ ਉੱਥੇ ਦੇ ਲੋਕ ਤੁਹਾਨੂੰ ਪਤਾ ਕਿ ਜ਼ਿਆਦਾ ਮਰਾਠੀ ਬੋਲਦੇ ਆ ਜਾਂ ਮੈਕਸੀਮਮ ਹਿੰਦੀ ਸਮਝ ਸਕਦੇ ਆ, ਪਰ ਜਿਨ੍ਹਾਂ ਜਿਨ੍ਹਾਂ ਕਮਿਊਨਿਟੀਜ਼ ਦਾ ਇੱਥੇ ਜ਼ਿਕਰ ਹੈ, ਲੁਬਾਣਾ ਕਮਿਊਨਿਟੀ, ਵਣਜਾਰਾ ਕਮਿਊਨਿਟੀ, ਸਿਕਲੀਗਰ ਕਮਿਊਨਿਟੀ, ਮੋਹਿਆਲ ਕਮਿਊਨਿਟੀ, ਜਿਨ੍ਹਾਂ ਤੋਂ ਵਿੱਚੋਂ ਇਹ ਸਾਰੀਆਂ ਸ਼ਹਾਦਤਾਂ ਨਿਕਲ ਕੇ ਆਈਆਂ ਸੀ, ਉਹ ਲੋਕ ਉੱਥੇ ਇਕੱਠੇ ਹੋਏ ਹੋਏ ਸੀ। ਇਹਦਾ ਮਤਲਬ ਇਹ ਹੈ ਕਿ ਇਹ ਬਹੁਤ ਹੀ ਸਰਬੱਤ ਦੀ ਭਲਾਈ ਦੀ ਵੀ ਗੱਲ ਸੀ। ਕਿਸੇ ਜਿੱਦਾਂ ਅ, ਧਰਮ ਪ੍ਰਚਾਰ ਕਮੇਟੀ ਦੇ ਅ, ਸਰਦਾਰ ਸਾਹਿਬ ਨੇ ਦੱਸਿਆ ਕਿ ਇਹ ਕਿਸੇ ਇੱਕ ਧਰਮ ਲਈ ਨਹੀਂ, ਕਿ ਜਿਹੜਾ ਵੀ ਧਰਮ ਹੁੰਦਾ, ਜੇਕਰ ਗੁਰੂ ਸਾਹਿਬ ਦੇ ਕੋਲ ਕੋਈ ਗੁਹਾਰ ਲੈ ਕੇ ਜਾਂਦਾ ਤੇ ਇਹ ਉਹਨਾਂ ਨੇ ਇਸੇ ਤਰ੍ਹਾਂ ਹੀ ਕਰਨਾ ਸੀ। ਸੋ ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ। ਔਰ ਦੂਸਰੀ ਅੱਜ ਮੈਂ ਦਿਲੋਂ ਮਹਿਸੂਸ ਕਰ ਰਿਹਾ, ਜਿੱਦਾਂ ਤੁਸੀਂ ਕਹਿੰਦੇ ਮੈਂ ਤੇ ਇਹ ਗੀਤ ਗਾਇਆ, ਰਿਕਾਰਡ ਵੀ ਕੀਤਾ, ਤੁਸੀਂ ਸੁਣਦੇ ਆ, ਪਰ ਜਦੋਂ ਵੀ ਸੰਗਤ ਨਾਲ ਬੈਠ ਕੇ ਸੁਣਦੇ ਆ ਤੇ ਤੁਹਾਡੇ ਗੂਜ਼ ਬੰਪ ਦੁਬਾਰਾ ਹੋ ਜਾਂਦੇ ਆ। ਉਹਦਾ ਮਤਲਬ ਇਹ ਹੈ ਕਿ ਇਹ ਕੋਈ ਤੁਹਾਡੀ ਚੀਜ਼ ਨਹੀਂ ਹੈ, ਇਹ ਸਾਰੀ ਲੋਕਾਈ ਦੀ ਹੈ ਜਾਂ ਇਹ ਬਖਸ਼ਿਸ਼ ਦੀ ਹੈ।
ਦੂ- ਤੀਜੀ ਗੱਲ, ਜਿੰਨੀ ਅਹਿਮੀਅਤ ਸਿੱਖਇਜ਼ਮ ਦੇ ਵਿੱਚ ਖਾਸ ਤੌਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੈ, ਸ਼੍ਰੀ ਅਨੰਦਪੁਰ ਸਾਹਿਬ ਸਾਹਿਬ ਦੀ ਹੈ, ਮੈਨੂੰ ਲੱਗਦਾ ਦਿੱਲੀ ਦੀ ਵੀ ਓਡੀ ਹੀ ਅਹਿਮੀਅਤ ਹੈ। ਕਿੰਨੇ ਵੱਡੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਇੱਥੇ। ਔਰ ਮੈਂ ਬੜਾ ਫਖਰ ਨਾਲ ਇਹ ਕਹਿਣਾ ਚਾਹੁੰਦਾ ਕਿ ਮੈਂ ਵਡਭਾਗੀ ਹਾਂ ਕਿ ਮੈਨੂੰ ਇੱਥੋਂ ਦੀਆਂ ਸੰਗਤਾਂ ਨੇ ਇਹ ਨਵਾਜ਼ਿਸ਼ਾਂ ਦਿੱਤੀਆਂ, ਇਹ ਆਦਰ ਸਨਮਾਨ ਦਿੱਤਾ, ਇਹ ਇੱਜ਼ਤ ਬਖਸ਼ੀ ਔਰ ਏਡੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਆ ਕੇ ਉਹਨਾਂ ਦੇ ਦਰਸ਼ਨ ਦਿਦਾਰੇ ਕਰਨੇ, ਉੱਥੇ ਆ ਕੇ ਇਹ ਚੀਜ਼ਾਂ ਹਾਜ਼ਰ ਨਾਜ਼ਰ ਹੋ ਕੇ ਤੁਹਾਡੇ ਸਾਹਮਣੇ ਪੇਸ਼ ਕਰਨੀਆਂ, ਇਹਦੀ ਇੱਕ ਆਪਣੀ ਖੂਬਸੂਰਤੀ ਹੈ, ਅਹਿਮੀਅਤ ਹੈ, ਮਹਿਕ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦਾ, ਮੀਡੀਆ ਨੂੰ ਵੀ, ਕਿ ਇਹ ਜਿਹੜੀ ਸ਼ਹਾਦਤ ਆ ਇਹ ਸਮੁੱਚੀ ਦੁਨੀਆ ਦੇ ਲਈ ਹੈ, ਸਾਰੀਆਂ ਕੌਮਾਂ ਲਈ ਹੈ, ਸਾਰਿਆਂ ਧਰਮਾਂ ਦੇ ਲਈ ਹੈ। ਸੋ ਆਪਾਂ ਕਿਉਂ ਨਾ ਸਾਰੇ ਇਕੱਠੇ ਹੋ ਕੇ ਉਸ ਮਹਾਰਾਜ ਦੇ ਗੁਣਗਾਨ ਕਰੀਏ, ਜਸ ਗਾਈਏ। ਜਿੱਥੇ ਜਿੱਥੇ ਵੀ ਅਸੀਂ ਜਾਂਦੇ ਹਾਂ, ਖਾਸ ਤੌਰ ਤੇ ਦੇਖੋ, ਅਸੀਂ ਤਾਂ ਸਾਰੇ ਦਸਤਾਰ ਸਜਾ ਕੇ ਸਾਨੂੰ ਫਖਰ ਹੈ ਕਿ ਅਸੀਂ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਹਾਂ, ਪਰ ਮੈਂ ਅਸੀਂ ਚੰਡੀਗੜ੍ਹ ਰਹਿੰਦੇ ਹਾਂ, ਮੋਹਾਲੀ ਰਹਿੰਦੇ ਹਾਂ, ਮੇਰੇ ਕਈ ਦੋਸਤ ਹੈ ਜਿਨ੍ਹਾਂ ਦਾ ਰਾਬਤਾ ਹਿੰਦੂ ਧਰਮ ਦੇ ਨਾਲ ਹੈ ਜਾਂ ਕਿਸੇ ਹੋਰ ਧਰਮ ਦੇ ਨਾਲ ਹੈ। ਮੈਂ ਐਸੇ ਕਈ ਥਾਂ ਦੇਖੀਆਂ ਜਿਨ੍ਹਾਂ ਨੇ ਗੀਤ ਦੇਖ ਕੇ ਆਪਣੇ ਘਰਾਂ 'ਚ, ਆਪਣੇ ਆਫਿਸਸ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀਆਂ ਤਸਵੀਰਾਂ ਲਾ ਲਈਆਂ।
ਬੋਲੇ ਸੋ ਨਿਹਾਲ।
ਔਰ ਮੈਨੂੰ ਲੱਗਦਾ ਕਿ ਇਹ ਵਡਿਆਈਆਂ ਗੁਰੂ ਮਹਾਰਾਜ ਨੇ ਜੇ ਮੇਰੇ ਹਿੱਸੇ ਲਿਖੀਆਂ ਸੀਗੀਆਂ, ਮੈਂ ਮੈਂ ਇਸ ਦੇ ਕਾਬਿਲ ਨਹੀਂ ਹਾਂ। ਤੁਸੀਂ ਸਾਰੀ ਸੰਗਤ, ਸਾਰੀਆਂ ਅਰਦਾਸਾਂ, ਸਾਰੀਆਂ ਜੋਦੜੀਆਂ, ਜਿੰਨੇ ਵੀ ਪਾਠ, ਜਿੰਨੇ ਵੀ ਅਖੰਡ ਪਾਠ ਸਾਹਿਬ ਹੁੰਦੇ ਆ, ਸਹਿਜ ਪਾਠ ਸਾਹਿਬ ਹੁੰਦੇ ਆ, ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ, ਇਹ ਸਾਰੇ ਲੇਖੇ ਲੱਗਦੇ ਆ। ਤੁਹਾਨੂੰ ਸਾਰਿਆਂ ਨੂੰ ਇਹ ਤਾਕੀਦ ਕਰਦੇ ਆ ਕਿ ਹੁੰਮ ਹੁਮਾ ਕੇ ਇਸ ਮੁਹਿੰਮ ਵਿੱਚ ਸ਼ਾਮਲ ਹੋਈਏ, ਤਮਾਮ ਦੁਨੀਆ ਨੂੰ ਇਸ ਚੀਜ਼ ਦਾ ਪਤਾ ਲੱਗੇ। ਮੈਂ ਜਿੰਨੇ ਜੋਗਾ ਸੀਗਾ ਔਰ ਜਿੰਨੇ ਜੋਗਾ ਹੈਗਾ ਹੁਣ ਵੀ, ਅਸੀਂ ਹਰ ਥਾਂ ਪਹੁੰਚ ਕੇ ਇਸ ਗਾਥਾ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਆਪਣੀ ਜ਼ੁਬਾਨ ਤੇ ਆਪਣੀ ਕੌਮ ਤੋਂ ਬਾਹਰ ਦੇ ਲੋਕਾਂ ਨੂੰ ਵੀ ਇਸ ਦੀ ਅਹਿਮੀਅਤ ਪਤਾ ਲੱਗੇ। ਇਹਨਾਂ ਲਫ਼ਜ਼ਾਂ ਨਾਲ ਮੈਂ ਆਪ ਸਭ ਤੋਂ ਖਿਮਾ ਦਾ ਜਾਚਕ ਹੋਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਵੀ ਕਾਰਜ ਹੋ ਰਹੇ ਹੈ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਕਰ ਰਹੀ ਹੈ, ਚਾਹੇ ਉਹ ਵੱਖ-ਵੱਖ ਸੰਸਥਾਵਾਂ ਕਰ ਰਹੀ ਹੈ, ਚਾਹੇ ਕੋਈ ਵੀ ਅਦਾਕਾਰ ਆਪਣੇ ਹਿਸਾਬ ਦੇ ਨਾਲ ਗੁਰੂ ਸਾਹਿਬ ਦੇ ਇਸ ਪ੍ਰਚਾਰ ਪ੍ਰਸਾਰ ਲਈ ਜਿਹੜੀ ਵੀ ਉਹਦੇ ਵਿੱਚ ਸ਼ਮੂਲੀਅਤ ਪਾ ਰਿਹਾ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਿਆਂ ਦਾ ਜਿੱਥੇ ਸਤਿਕਾਰ ਕੀਤਾ। ਅੱਜ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਪੰਜਾਬੀ ਸਿੰਗਰ Satinder Sartaaj ਜੀ, ਜਿਹੜੇ ਡਾਕਟਰੇਟ ਵੀ ਹੈ ਪੰਜਾਬੀ ਦੇ ਵਿੱਚ ਵੀ ਔਰ ਮਿਊਜ਼ਿਕ ਦੇ ਵਿੱਚ ਵੀ, ਔਰ ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਕੁਆਲੀਫਿਕੇਸ਼ਨਸ ਨੇ, ਮੇਰੇ ਖਿਆਲ ਮਿਊਜ਼ਿਕ ਦੇ ਪ੍ਰਤੀ ਅਗਰ ਦੱਸਣਾ ਸ਼ੁਰੂ ਕਰੀਏ ਤਾਂ ਬਹੁਤ ਲੰਬੀ ਲਿਸਟ ਹੈ। ਬਹੁਤ ਆਪਣੇ ਸੰਸਕਾਰਾਂ ਦੇ ਨਾਲ ਜੁੜੇ ਹੋਏ, ਜਿਨ੍ਹਾਂ ਨੇ ਬਹੁਤ ਵਧੀਆ ਧਾਰਮਿਕ ਗੀਤ ਵੀ ਵੱਖ-ਵੱਖ ਸਮੇਂ ਦੇ ਉੱਤੇ ਗਾਏ ਨੇ, ਮਗਰ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਸ਼ਹਾਦਤ ਦੇ ਸਮੇਂ ਦੇ ਵਿੱਚ, ਇਸ ਸ਼ਤਾਬਦੀ ਦੇ ਸਮੇਂ ਦੇ ਵਿੱਚ ਇਹਨਾਂ ਨੇ ਨਵਾਂ ਜਿਹੜਾ ਗੀਤ ਰਿਲੀਜ਼ ਕੀਤਾ ਹਿੰਦ ਕੀ ਚਾਦਰ ਦੇ ਨਾਮ ਦੇ ਉੱਤੇ, ਔਰ ਐਸਾ ਪ੍ਰਤੀਕ ਹੁੰਦਾ ਹੈ ਕਿ ਉਹ ਸਾਢੇ ਚਾਰ ਮਿੰਟ ਦਾ ਜਿਹੜਾ ਉਹ ਗੀਤ ਹੈ, ਉਸ ਗੀਤ ਨੇ ਪੂਰੇ ਗੁਰੂ ਸਾਹਿਬ ਦਾ ਜੀਵਨ ਕਾਲ ਦਰਸਾਤਾ। ਗੁਰੂ ਸਾਹਿਬ ਦੇ ਪ੍ਰਕਾਸ਼ ਦੇ ਲੈਣ ਤੋਂ ਲੈ ਕੇ ਗੁਰੂ ਸਾਹਿਬ ਨੂੰ ਤਿਆਗਮਲ ਤੋਂ ਗੁਰੂ ਤੇਗ ਬਹਾਦਰ ਦੇ ਖਿਤਾਬ ਮਿਲਣ ਤੱਕ, ਗੁਰੂ ਸਾਹਿਬ ਦੇ ਅੱਗੇ ਕਸ਼ਮੀਰੀ ਪੰਡਤਾਂ ਦੀ ਗੁਹਾਰ, ਔਰ ਉਸ ਤੋਂ ਬਾਅਦ ਉਹਨਾਂ ਦੀ ਹਿਰਾਸਤ, ਔਰ ਉਸ ਹਿਰਾਸਤ ਤੋਂ ਬਾਅਦ ਜਿਹੜੀ ਸ਼ਹਾਦਤ ਹੈ, ਇਹਦਾ ਸਾਰਾ ਸਫ਼ਰ ਜਿਹੜਾ ਹੈ ਉਹ ਸਰਤਾਜ ਜੀ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਦਰਸਾਇਆ। ਔਰ ਸਾਡਾ ਚਿੱਤ ਕਰਦਾ ਸੀ ਕਿ ਜਿਸ ਵਕਤ ਵੀ ਇਹ ਦਿੱਲੀ ਆਉਣ, ਉਚੇਚੇ ਤੌਰ ਤੇ ਅਸੀਂ ਇਹਨਾਂ ਦਾ ਇਸ ਮਾਮਲੇ ਦੇ ਵਿੱਚ ਸਤਿਕਾਰ ਜ਼ਰੂਰ ਕਰੀਏ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਇਹ ਦੁਨੀਆ ਤੱਕ ਪਹੁੰਚਾਉਣ ਦੇ ਵਿੱਚ ਸਭ ਤੋਂ ਵੱਡਾ ਅਹਿਮ ਰੋਲ ਜਿਹੜਾ ਹੈ, ਮੈਂ ਸਮਝਦਾ ਕਿ ਅੱਜ ਜਿੱਥੇ ਪ੍ਰਚਾਰ ਪ੍ਰਸਾਰ ਦੇ ਧਾਰਮਿਕ ਤਰੀਕੇ ਦੇ ਨਾਲ ਨਾਲ ਜਿਹੜੇ ਅੱਜ ਗੀਤ ਨੇ, ਇਹ ਲੋਕ ਜਿਹੜੇ ਨੇ ਉਹ ਆਪਣੀ ਗੱਡੀਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇਹ ਸਾਰੇ ਸੁਣਦੇ ਨੇ ਔਰ ਇਹਦਾ ਪ੍ਰਚਾਰ ਪ੍ਰਸਾਰ ਬਹੁਤ ਵਧੀਆ ਤਰੀਕੇ ਨਾਲ ਹੁੰਦਾ। ਔਰ ਇਹਦੀ ਇਹਨਾਂ ਨੇ ਅਹਿਮ ਇਹ ਵਿਸ਼ੇਸ਼ਤਾ ਰੱਖੀ ਹੈ ਕਿ ਇਹ ਪੰਜਾਬੀ ਭਾਸ਼ਾ ਤੋਂ ਹਟ ਕੇ ਹਿੰਦੀ ਭਾਸ਼ਾ 'ਚ ਇਹਨਾਂ ਨੇ ਇਹ ਗੀਤ ਜਿਹੜਾ ਗਾਇਆ, ਉਹਦਾ ਕਾਰਨ ਵੀ ਇਹੀ ਸੀ ਕਿ ਦੁਨੀਆ ਤੱਕ ਇਹਦਾ ਵੱਡਾ ਮੈਸੇਜ ਪਹੁੰਚ ਸਕੇ, ਦੂਜੇ ਧਰਮਾਂ ਨੂੰ ਪਤਾ ਚੱਲ ਸਕੇ ਕਿ ਗੁਰੂ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ ਹੈ ਉਹ ਜਿਹੜੀ ਹੈ ਉਹ ਦੂਸਰੇ ਧਰਮ ਨੂੰ ਬਚਾਉਣ ਵਾਸਤੇ, ਔਰ ਧਰਮ ਦਾ ਰੱਖਿਅਕ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੇ ਬਾਰੇ ਅਸੀਂ ਸਾਰੇ ਪੜ੍ਹਦੇ ਹਾਂ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਉਸ ਸ਼ਹਾਦਤ ਨੂੰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਨਿਵੇਕਲੇ ਤਰੀਕੇ ਦੇ ਨਾਲ ਸੰਗਤ ਤੱਕ ਪਹੁੰਚਾਇਆ ਗਾਣੇ ਦੇ ਗੀਤ ਦੇ ਰੂਪ ਦੇ ਵਿੱਚ, ਅਸੀਂ ਇਹਨਾਂ ਨੂੰ ਅੱਜ ਸੱਦਾ ਦਿੱਤਾ ਕਿ ਤੁਸੀਂ ਆਓ ਔਰ ਤੁਹਾਡੇ ਮੀਡੀਆ ਰਾਹੀਂ, ਮੀਡੀਆ ਦੇ ਮਾਧਿਅਮ ਤੋਂ ਮੈਂ ਸਾਰੀ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਕਹਾਂਗਾ ਕਿ ਤੁਸੀਂ ਇਸ ਗੀਤ ਨੂੰ ਜ਼ਰੂਰ ਸੁਣੋ ਵੀ ਔਰ ਦੇਖੋ ਵੀ, ਕਿਉਂਕਿ ਇਹ ਵੀਡੀਓਜ਼ ਦੇ ਰਾਹੀਂ, ਸ਼ਾਰਟ ਰੀਲਸ ਦੇ ਰਾਹੀਂ ਤੁਹਾਡੇ ਫੋਨਾਂ ਤੱਕ ਪਹੁੰਚ ਰਿਹਾ। ਮਗਰ ਇਹ ਜਿਸ ਤਰੀਕੇ ਦੇ ਨਾਲ ਜੋ ਇਹ ਇਤਿਹਾਸ ਦੱਸਿਆ ਗਿਆ ਹੈ, ਇਹ ਵਾਕਈ ਤੁਹਾਡੇ ਦਿਲਾਂ ਦੇ ਵਿੱਚ ਸਾਰੀ ਉਮਰ ਲਈ ਇੱਕ ਛਾਪ ਕ੍ਰੀਏਟ ਕਰ ਜਾਏਗਾ। ਸੋ ਮੈਂ ਅੱਜ ਇਹਨਾਂ ਦੇ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ। ਆਪਣੀ ਗੱਲ ਉਹ ਬਾਅਦ ਚੋਂ ਰੱਖਣਗੇ, ਬਟ ਮੈਂ ਚਾਹੁੰਦਾ ਕਿ ਇਹ ਗੀਤ ਦਾ ਜਿਹੜਾ ਪ੍ਰੋਮੋਜ਼ ਨੇ ਜਾਂ ਟ੍ਰੇਲਰ ਹੈ ਜਾਂ ਜੋ ਵੀ ਬਣ ਕੇ ਆਇਆ, ਅਸੀਂ ਇਹਨੂੰ ਪ੍ਰੋਪਰ ਤਰੀਕੇ ਨਾਲ ਦੇਖ ਸਕੀਏ। ਇਹਦੇ ਬਾਰੇ ਸਾਡੇ ਕਰਮਸਰ ਸਾਹਿਬ ਜਿਹੜੇ ਚੇਅਰਮੈਨ ਨੇ ਧਰਮ ਪ੍ਰਚਾਰ ਦੇ, ਉਹ ਵੀ ਦੋ ਲਫ਼ਜ਼ ਬੋਲਣ, ਫਿਰ ਅਸੀਂ ਗੀਤ ਦੇਖਣ ਤੋਂ ਬਾਅਦ ਸਰਤਾਜ ਜੀ ਦੀ ਗੱਲ ਸੁਣਾਂਗੇ ਕਿ ਇਹਨਾਂ ਨੂੰ ਇਹ ਫੁਰਨਾ ਕਿੱਥੋਂ ਉੱਠਿਆ, ਇਹ ਉਦੇਸ਼ ਔਰ ਜਿਹੜਾ ਇਹ ਲੈ ਕੇ ਚੱਲੇ ਆ ਇਹਦੇ ਪਿੱਛੇ ਕਾਰਨ ਕੀ ਸੀ, ਔਰ ਗੁਰੂ ਸਾਹਿਬ ਨੇ ਜਿਹੜੀ ਇਹਨਾਂ ਤੇ ਕਿਰਪਾ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਨੂੰ ਕੀ ਫੀਲ ਹੋ ਰਿਹਾ, ਇਹ ਵੀ ਇਹਨਾਂ ਦੇ ਵਿਚਾਰ ਅਸੀਂ ਸਾਰੇ ਸੁਣਾਂਗੇ। ਸੋ ਮੈਂ ਕਰਮਸਰ ਸਾਹਿਬ ਕਹਾਂਗਾ ਕਿ ਇਹਦੇ ਬਾਰੇ ਜ਼ਰੂਰ ਆਪਣੀ ਗੱਲ ਰੱਖਣ।
नौवें गुरु पैदा हुए गुरु के महल में, नौवें गुरु पैदा हुए गुरु के महल में, था अमृतसर हरगोबिंद जी की टहल में, था अमृतसर हरगोबिंद जी की टहल में। बहादुरी बालक की देख देग दे दिए, त्यागमल को नाम तब से तेग दे दिए। बाबा बकाला कह दिया था आठवें गुरु, बाईस मंजियों में फिर तलाश की शुरू। मक्खन शाह लुबाणे का बेड़ा पार लगाया, मक्खन शाह लुबाणे का बेड़ा पार लगाया। उसने गुरु लाधोर ये लोगों को बताया, चक नानकी नगर बसाया नौवें पातशाह, जो बाद में आनंदपुर के नाम से सजा। रख नींव वो लगा गए कुछ ऐसा फालसा, उस तेग ही से बाद में जन्मा था खालसा, उस तेग से ही बाद में जन्मा था खालसा। कश्मीरी पंडितों ने लगाई वहीं गुहार, एक धर्म को बचाने की गुरु से की पुकार। बोले गुरु चलेंगे शहादत के रास्ते, हम शीस वार देंगे हिंदुओं के वास्ते, हम शीस वार देंगे हिंदुओं के वास्ते। मजहब की आजादी पे करके दावेदारियां, आगरा में की गई थी गिरफ्तारियां, गिरफ्तारियां। फिर दिल्ली कोतवाली वो सदर में कैद थे, फिर दिल्ली कोतवाली वो सदर में कैद थे। हजारों लाखों लोग उस नदर में कैद थे। उस नूर ने तो दिल्ली को पुरनूर कर दिया, शहादतों ने चांदनी से चौक भर दिया। हुआ न जुल्म अब तलक जो छल फरेब से, एक ऐसा पाप हो गया औरंगजेब से। एक मरहला शुरू जो पंजाब में हुआ, उसका मुकाम गंज ए रकाब में हुआ। गुरु के वास्ते तो सारा कुछ लुटा दिया, वणजारा लखी शाह ने अपना घर जला दिया।
ਗੁਰੂ ਨੇ ਦੇਖੀਏ ਜਿਥੇ ਜਹਾਂ ਸੇ ਬਲ ਦਿਏ, ਗੁਰੂ ਨੇ ਦੇਖੀਏ ਜਿਥੇ ਜਹਾਂ ਸੇ ਬਲ ਦਿਏ, ਜੈਤਾ ਜੀ ਸੀਸ ਲੈ ਕੇ ਉਸੀ ਓਰ ਚਲ ਦਿਏ, ਉਸੀ ਓਰ ਚਲ ਦਿਏ। नौ साल के गोबिंद से करार किए थे, आनंदपुर में पहुंच संस्कार किए थे। औरों के लिए जो गुरु शहीद हो गए, फिर हर मजहब के लोग ही मुरीद हो गए। जो धर्म की हिफाजतों में शीस दे गए, वो नफरतों को अमन की आसीस दे गए। नौवां महल्ला पढ़ के अपने गुर को सिमरिए, नौवां महल्ला पढ़ के अपने गुर को सिमरिए, नौ निध के लिए तेग बहादुर को सिमरिए। उस तेग ने ही कलम की ये लौ जलाई है, सतगुर ने ही सरताज से गाथा लिखाई है। सब मिलके दे रहे हैं जो आदर तो देखिए, मिसाल है जो हिंद की चादर तो देखिए, मिसाल है जो हिंद की चादर तो देखिए, मिसाल है जो हिंद की चादर तो देखिए।